हाँ जी,
कल वाली वीडियो नकली है या असली है?
कल वाला असली है।
पहले नकली भी बनाते थे यहाँ पे? क्या कैसे हुआ सारा घटनाक्रम बताना।
सरदार ने आया, उसके बाद बोला तीन ट्रे अंडा दो, मैं तीन ट्रे अंडा बांध दिया।
जी। हाँ।
उसके बाद तीन ट्रे और दो।
अच्छा।
उसके बाद बोलता है स्कैनर लेके आओ।
हाँ।
स्कैनर लेके गया, बोलता ये नहीं चलता है, वो दूसरा लेके आओ, तो फरार हो गया अंडा लेके।
वो फरार हो गया। फिर आपने फोन किसको किया?
अपने सरदार को।
अपने सरदार को। कि क्या बोला सरदार को?
मैं बोला सरदार ने अंडा चोरी करके भाग गया।
अच्छा, उसके बाद क्या हुआ फिर?
फिर उसके बाद सरदार ने आया, फिर किया वीडियो किया, वार्निंग किया।
हाँ, हाँ।
उसके बाद उसका मालूम पड़ा तो फिर आके पैसा दिया।
ਉਹ ਉਹ ਬੋਲਤਾ ਹੈ ਜੋ ਆਇਆ ਸੀ, ਉਹ ਕਹਿੰਦਾ ਸੀਗਾ ਮੈਂ ਵੀ ਅੱਧੇ ਘੰਟੇ ਬਾਅਦ ਆਇਆ, ਤੁਹਾਡਾ ਜਿਹੜਾ ਬੰਦ ਸੀਗਾ ਇਹ।
नहीं आया था, नहीं आया था।
ਉਹ ਕਹਿੰਦਾ ਆਇਆ ਮੈਂ। ਆਂਡੇ ਪਹਿਲੀ ਵਾਰ ਲੈਣਾ ਆਇਆ ਇੱਥੇ? ਕਿਹੜਾ ਕਿਹੜੀ ਬੰਦਾ ਨਵਾਂ ਆਇਆ ਐਤਕੀ? ਆ ਪਹਿਲੀ ਵਾਰ। ਬਾਈ ਫਿਰ ਤੂੰ ਅੱਜ ਆਂਡਿਆਂ 'ਚ ਖਾਸ ਦੇਖਿਆ ਤੇ ਵੀਡੀਓ ਦੇਖ ਕੇ ਆਇਆ?
ਨਹੀਂ, ਮੈਂ ਬਾਈ ਅੱਗੇ ਬੜੇ ਵਾਰੀ ਲੰਘਿਆ ਤੇ ਬਾਕੀ ਵੀਡੀਓ ਵੇਖ ਕੇ ਵੀ ਆਇਆ, ਕੋਈ ਸ਼ੱਕ ਨਹੀਂ ਇਹ ਗੱਲ 'ਚ।
ਤੇ ਕਿੰਨੀਆਂ ਕਿੰਨੀਆਂ ਟਰੇਆਂ ਲੈ ਲਈਆਂ?
ਦੋ ਲੈ ਚੱਲਿਆ ਬਾਈ।
ਉਵੇਂ ਹੀ ਆ ਤੇ ਦੇ ਕੇ?
ਨਹੀਂ, ਮੈਂ ਤਾਂ ਭਰਾਵਾ ਪਹਿਲਾਂ ਹੀ ਕਰਤੇ ਆ।
ਸਾਡੇ ਕੋਲ ਮੁਰਗੀਆਂ ਵੇਚਦੀ ਅਸੀਂ, ਸੇਲ ਕਰਦੇ ਜਦੋਂ ਮੁਰਗੀਆਂ ਇੱਕ ਵਾਰੀ ਰਖਾਈਆਂ ਮੁਰਗੀਆਂ ਬੰਦੇ ਨੇ ਤੇ ਮਾਰਿਆ ਗੇਅਰ ਤੇ ਲੰਘ ਗਿਆ।
ਅੱਛਾ
ਤੇ ਇਹ ਥੋੜੇ ਦਿਨ ਹੋ ਗਏ, ਪੰਦਰਾਂ ਦਿਨ ਪਹਿਲਾਂ ਇੱਥੇ ਦੋ ਟਰੇਆਂ ਲਈਆਂ ਕਿਸੇ ਬੰਦੇ ਨੇ, ਗੱਡੀ ਉੱਥੇ ਠੱਲੀ ਪਰ ਕੈਮਰੇ ਤੋਂ ਪਾਸੇ, ਕੈਮਰਾ ਲੱਗਿਆ ਸੀ ਉਦੋਂ ਤੇ, ਪਰ ਇੱਥੇ ਲੈ ਕੇ ਤੇ ਕੋਈ ਭਈਏ ਨੂੰ ਉਹਦਾ ਗੱਡੀ ਵਿੱਚ ਰੱਖਦੇ ਡਿੱਗੀ ਦੇ ਪਿਛਲੇ ਪਾਸੇ, ਦੋ ਟਰੇਆਂ ਰੱਖਦੀਆਂ, ਉਹ ਭਈਏ ਨੂੰ ਉਹਦਾ ਮੈਂ ਕਰਤੇ ਮਾਰਿਆ ਗੇਅਰ ਉਹਨੇ ਭਜਾਤੀ।
ਅੱਛਾ ਅੱਛਾ ਹਾਂ।
ਤੇ ਕੱਲ ਆਹ ਫੇਰ ਜਦੋਂ ਆਂਢੀ ਗੁਆਂਢੀ ਅੱਜ ਤਾਂ ਸਾਰੇ ਹੀ ਆ ਗਏ ਬਈ, ਸਾਰੇ ਹੀ ਆ ਗਏ ਤੁਹਾਡੇ ਸਾਹਮਣੇ ਬੈਠੇ।
ਅੱਜ ਫਿਰ ਕਿਹੜੇ ਕਿਹੜੇ ਖਬਰਾਂ ਵਾਲੇ ਆ ਗਏ ਤੇਰੇ ਕੋਲੇ, ਮੈਨੂੰ ਉਹ ਵੀ ਦੱਸ। ਹਾਂ, ਆਧੇ ਆਧੇ ਤਾਂ ਤੂੰ ਹੀ ਹਜੇ ਵੀ ਦੇਖੀ ਜਾਂਦੇ ਆ ਬਾਈ। ਇਹ ਗੱਲ ਹੈਗੀ ਆ, ਇਹ ਮੰਨ ਲ ਕਿ ਤੂੰ ਐਡਾ ਵੱਡਾ ਮੁੱਦਾ ਸਮਝ ਕੇ ਜਿਹੜਾ ਹਿਸਾਬ ਨਾਲ, ਕਿਉਂਕਿ ਮੈਂ ਤੇਰੇ ਗੁਆਂਢੀ ਪਿੰਡ ਦਾ, ਮੈਂ ਤਾਂ ਸੋਚਿਆ ਵੀ ਚੱਲ ਇਹ ਛੋਟਾ ਮੁੱਦਾ, ਜਿਹੜੇ ਹਿਸਾਬ ਨਾਲ ਇੰਨੇ ਇੰਨੇ ਦੂਰੋਂ ਪੱਤਰਕਾਰ ਹੈ ਆ, ਇਹ ਮੁੱਦੇ ਨੂੰ ਕਿੱਡਾ ਗੰਭੀਰ ਸਮਝਦਾ ਤੂੰ?
ਹਾਂਜੀ, ਨਹੀਂ ਕੋਈ ਬਾਹਲਾ ਵੱਡਾ ਨਹੀਂ ਸੀ ਮੇਰੇ ਹਿਸਾਬ ਨਾਲ ਤਾਂ, ਜਦੋਂ ਬਣ ਗਿਆ ਜਿਹੜੇ ਹਿਸਾਬ ਨਾਲ, ਪਰ ਮੁੱਦਾ ਤਾਂ ਸੀਗਾ ਹੀ, ਪਰ ਬੇਈਮਾਨੀ ਕੀਤੀ ਹੈ ਕਿਸੇ ਨੇ ਯਾਰ ਬਾਈ ਯਾਰ, ਉਹ ਤਾਂ ਗਲਤ ਗੱਲ ਹੀ ਹੈ ਨਾ।
ਹਾਂ, ਪਰ ਜਿਹੜੇ ਹਿਸਾਬ ਨਾਲ ਹੁਣ ਮੰਨ ਲਾ ਉਹਦੀ ਇੰਨੀ ਲਾਹ ਪਾ ਹੋਈ ਨੇ, ਇੰਨੀ ਕੁ ਬਣਦੀ ਆ ਤੇ ਬਹੁਤ ਹੋ ਗਈ ਹੁਣ ਤੇਰੇ ਹਿਸਾਬ ਨਾਲ।
ਨਹੀਂ ਹੁਣ ਬਹੁਤ ਹੋ ਗਈ ਬਾਈ ਯਾਰ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurpreet Kotli ਇਸ ਵਕਤ ਮੌਜੂਦ ਹਾਂ ਉਹ ਆਂਡਿਆਂ ਵਾਲੇ ਕੋਲੇ ਤੇ ਉਹ ਆਂਡਿਆਂ ਵਾਲੀ ਥਾਂ ਤੇ ਜਿਹੜੇ ਆਂਡੇ ਚੋਰੀ ਹੋਣ ਦਾ ਮੁੱਦਾ ਕੱਲ ਦਾ ਪੂਰੀ ਸੋਸ਼ਲ ਮੀਡੀਆ ਤੇ ਭਖਿਆ ਹੋਇਆ ਹੈ ਨਾ, ਤੇ ਅੱਜ ਕਾਫੀ ਬੰਦਿਆਂ ਨੇ ਇਹਦੇ ਬਾਰੇ ਵੀਡੀਓ ਬਣਾਈਆਂ ਵੀ, ਤੇ ਲੋਕਾਂ 'ਚ ਉਤਸੁਕਤਾ ਇੰਨੀ ਹੈ ਕਿ ਆਂਡੇ ਲੈਣੇ ਘੱਟ ਤੇ ਗੱਡੀਆਂ ਦਿਖਾਉਣੀਆਂ ਹੁਣ ਤਾਂ ਪਿੱਛੇ ਘੱਟੋ ਘੱਟ ਨਾ ਵਾਲਾ ਪੰਜ ਪੰਜ ਦਸ ਦਸ ਗੱਡੀਆਂ ਖੜੀਆਂ, ਸਾਰੇ ਜਿੰਨੇ ਮੰਨ ਲਾ ਯੂਟਿਊਬਰ ਹੈ ਉਹ ਵੀ ਇੱਥੇ ਬੈਠੇ ਆ।
अंडा लेके अंडा पाँच ट्रे पाँच ट्रे अंडा क्या, जल्दी जल्दी जल्दी।
ਮੁੱਦਾ ਕੀ ਆ ਆਂਡਿਆਂ ਦਾ? ਤਾਂ ਇਹ ਉਹ ਬੰਦਾ ਜਿਹਦੋਂ ਵਿਚਾਰੇ ਤੋਂ ਆਂਡੇ ਲੈ ਗਏ ਸੀਗੇ ਹਨਾ, ਉਹ ਸੱਚ ਸੀ ਝੂਠ ਸੀਗਾ ਇਹਦੇ ਬਾਰੇ ਵੀ ਗੱਲ ਕਰਾਂਗੇ, ਕਿਉਂਕਿ ਇੱਥੋਂ ਜਿਹੜੀਆਂ ਹੈਗੀਆਂ ਕਈ ਵਾਰੀ ਇਹ ਆਪ ਦੀਆਂ ਵੀਡੀਓ ਬਣਾ ਬਣਾ ਕੇ ਵੀ ਪਾਉਂਦੇ ਜਿਹੜੇ ਹੈਗਾ ਦੇਖੇ ਗਏ ਆ। ਪਰ ਮੈਨੂੰ ਥੋੜਾ ਦੱਸ, ਆਪਕਾ ਨਾਮ ਕਿਆ ਬਾਈ?
राजू।
ਰਾਜੂ।
हाँ जी,
कल वाली वीडियो नकली है या असली है?
कल वाला असली है।
पहले नकली भी बनाते थे यहाँ पे?
खुद ही बन के ऐसी भी है कि अ, खुद बना अ, बना के वीडियो वायरल करते रहते हो, ਹਨਾ?
हाँ जी, हाँ जी, हाँ,
ਇਹ ਥੋੜਾ ਜਿਹਾ ਇੱਥੇ ਪਹਿਲਾਂ ਨਕਲੀ ਵੀਡੀਓ ਵੀ ਬੰਦ ਰਹੀਆਂ, ਇਹ ਵੀ ਮੈਂ ਤੁਹਾਨੂੰ ਦੱਸਦਾ, ਇਹ ਝੂਠ ਨਹੀਂ ਜਿਹੜੇ ਲੋਕ ਗੱਲ ਕਹਿੰਦੇ ਆ, ਪਰ ਕੱਲ ਵਾਲੀ ਜੋ ਅਸਲੀ ਸੀ ਹੈ।
असली थी कल वाली।
ਹੁਣ ਪਹਿਲਾਂ ਇੱਕ ਮੜਾ ਰੋਡ ਦਿਖਾ ਦਈਏ ਤੇ ਬੰਦੇ ਦੇਖੋ, ਇੱਥੇ ਦਾ ਮੇਲਾ ਲੱਗਿਆ ਪਿਆ ਅੱਜ। ਤੇ ਇਹ ਜਿਹੜਾ ਹੈਗਾ ਮੁਕਤਸਰ ਬਠਿੰਡਾ ਰੋਡ ਹੈ, ਠੀਕ ਆ। ਉਹ ਕਹਿੰਦੇ ਅਸੀਂ ਮੁਕਤਸਰ ਵਾਲੇ ਪਾਸਿਓਂ ਆਏ ਸੀ। ਆਹਾ ਜਿਹੜਾ ਹੈਗਾ ਇਹਦੀ ਆਂਡਿਆਂ ਦੀ ਰੇਹੜੀ ਹੈ, ਵਿੱਚ ਇਹਦੇ ਕੈਮਰਾ ਲੱਗਾ। ਉਹ ਕਹਿੰਦੇ ਵੀ ਪਹਿਲਾਂ ਸਾਡੇ ਆਂਡੇ ਚੋਰੀ ਹੋਏ। क्या कैसे हुआ सारा अ, घटनाक्रम बताना
सरदार ने आया, उसके बाद बोला तीन ट्रे अंडा दो, मैं तीन ट्रे अंडा बांध दिया।
जी। हाँ, अच्छा,
उसके बाद तीन ट्रे और दो। उसके बाद बोलता है स्कैनर लेके आओ, स्कैनर लेके गया, बोलता ये नहीं चलता है, वो दूसरा लेके आओ, तो फरार हो गया अंडा लेके
हाँ, तो वो स- अ, अ, वो फरार हो गया। फिर आपने फोन किसको किया?
अपने सरदार को।
अपने सरदार को। कि क्या बोला सरदार को?
मैं बोला सरदार ने अंडा चोरी करके भाग गया।
अच्छा, उसके बाद क्या हुआ फिर?
फिर उसके बाद सरदार ने आया, फिर किया वीडियो किया, वार्न किया।
हाँ हाँ,
उसके बाद उसका मालूम पड़ा तो फिर आके पैसा दिया, अंडा के पैसा।
ਇੱਕ ਅੱਛਾ, ਉਦੋਂ ਬਾਅਦ ਜਿਹੜਾ ਹੈਗਾ ਵੀਡੀਓ ਵਾਇਰਲ ਹੋ ਜਾਂਦੀ ਹੈ। ਫਿਰ ਉਦੋਂ ਬਾਅਦ ਉਹ ਜਿਹੜਾ ਆਂਡਿਆਂ ਵਾਲਾ ਉਹ ਪੈਸੇ ਵੀ ਦੇ ਕੇ ਜਾਂਦਾ। ਮੈਂ ਉਹਦੀ ਵੀਡੀਓ ਤਾਂ ਨਹੀਂ ਪਾਉਂਦਾ, ਚਲੋ ਕਿਉਂ ਕਿਸ ਦਾ ਹਨਾ ਕਿਰਦਾਰ ਕੁਸ਼ੀ ਕਰਨੀ ਹੈ। ਪਰ ਮੈਂ ਦੱਸ ਬਾਈ, ਜੋ ਉਹ ਉਹ ਬੋਲਤਾ ਹੈ ਜੋ ਆਇਆ ਸੀ, ਉਹ ਕਹਿੰਦਾ ਸੀਗਾ ਮੈਂ ਵੀ ਅੱਧੇ ਘੰਟੇ ਬਾਅਦ ਆਇਆ, ਤੁਹਾਡਾ ਜਿਹੜਾ ਬੰਦ ਸੀਗਾ ਇਹ।
नहीं आया था, नहीं आया था,
ਉਹ ਕਹਿੰਦਾ ਆਇਆ ਮੈਂ। ਉਹ ਕਹਿੰਦਾ ਵੀ ਸਕੈਨਰ ਚੋਂ ਸਾਡੇ ਪੈਸੇ ਨਹੀਂ ਕੱਟੇ ਗਏ। ਘਰੇ ਜਾ ਕੇ ਪਤਾ ਲੱਗਿਆ ਵੀਹ ਮਿੰਟਾਂ ਬਾਅਦ, ਜਦੋਂ ਪਤਾ ਲੱਗਿਆ ਤਾਂ ਮੈਂ ਵੀਹ ਮਿੰਟ ਬਾਅਦ ਪੈਸੇ ਦੇਣਾ ਆਇਆ ਤੇ ਹੁਣ ਇਹਨਾਂ ਨੇ ਪੈਸੇ ਲੈਤੇ ਨਹੀਂ ਫਿਰ।
नहीं आया था। दस बजे तक मैं इधर ही है, नहीं आया था।
ਨਹੀਂ ਆਇਆ ਥਾ। ਸੱਤ ਵਜੇ ਕੀ ਘਟਨਾ ਹੈ ਵੀ ਸੱਤ ਵਜੇ ਦੀ ਘਟਨਾ, ਦਸ ਵਜੇ ਤੱਕ ਉਹ ਆਇਆ ਨਹੀਂਗਾ।
हाँ जी, नहीं आया था।
ਇਹ ਕਹਿੰਦੇ ਵੀ ਆਇਆ ਸੀਗਾ, ਹਨਾ। ਹੁਣ ਗੱਲ ਕੀ ਆ, ਉਦੋਂ ਬਾਅਦ ਅੱਗੇ ਕੀ ਹੁੰਦਾ ਹੈ? तो फिर कब दे के गया पैसे आपको?
वो सुबह तक गया दस बजे।
सुबह दस बजे।
हाँ जी,
अच्छा, तो पहले भी तेरे साथ हुआ है कभी? पहले भी अंडा उंडा चोरी हो जाता है?
हाँ पहले हुआ था,
कहाँ कब हुआ था?
हो गया तीन महीना हो गया, तभी नहीं इसमें नहीं कैमरा नहीं लगाया था।
कितने अंडे चोरी हो गए थे तब?
उसमें दो ट्रे अंदर चोरी हुआ था।
ਇਹ ਕਹਿੰਦਾ ਵੀ ਪਹਿਲਾਂ ਵੀ ਸਾਡੇ ਨਾਲ ਕੁੱਤੇ ਖਾਣੀ ਹੁੰਦੀ ਰਹੀ ਆ, ਦੋ ਟਰੇਆਂ ਅੰਡਿਆਂ ਦੀਆਂ ਸਾਡੀਆਂ ਪਹਿਲਾਂ ਵੀ ਚੋਰੀ। ਪਹਿਲਾਂ ਅੰਡਿਆਂ ਵਾਲਾ ਪਾਸਾ ਦਿਖਾ ਯਾਰ। ਅੱਜ ਤਾਂ ਅੰਡੇ ਇਹਨਾਂ ਦੇ ਸਾ- ਇਹਨਾਂ ਦਾ ਸਾਲ ਚ ਨਹੀਂ ਵਿਕੇ ਜਿੰਨੇ ਅੱਜ ਵਿਕ ਜਾਣੇ ਇਹਨਾਂ ਦੇ। ਤੇ ਆ ਇਹਨਾਂ ਨੇ ਬਹੁਤ ਬੰਦੇ ਸੱਦ ਸੱਦ ਕੇ ਪ੍ਰਮੋਸ਼ਨਾਂ ਕਰਾਂਗਾ ਹੁਣ ਵੀ ਦਸ ਹਜ਼ਾਰ ਲੈ ਲਓ, ਪੰਦਰਾਂ ਲੈ ਲਓ, ਵੀਹ ਲੈ ਲਓ, ਤੇ ਅੱਜ ਆ ਖੜੇ ਆ ਬੰਦੇ ਸਾਰੇ ਸਾਰੇ ਦੋ ਤਿੰਨ ਪਿੱਛੇ ਹਨਾ, ਦੋ ਤਿੰਨ ਹੋਰ ਹੀ ਪਿੱਛੇ ਖੜੇ ਆ। ਇਹਦਾ ਕੰਮ ਸਹੀ ਹੈ। ਅੱਛਾ, ਪਹਿਲੇ ਦੋ ਆਂਡੇ ਤੇਰੇ ਉਰੇ ਆ, ਮੇਰੀ ਗੱਲ ਤਾਂ ਸੁਣ ਲਾ ਤੈਨੂੰ ਯਾਰ, ਤੇਰਾ ਉਹ ਸਟਾਈਲ ਮਾਰ ਕੇ ਦਿਖਾ ਹੁਣ। ਅ, ਕੈਮਰਾ ਦੇਖਾ,
हाँ कैमरा देखा, कैमरा।
ਕੈਮਰਾ ਦੇਖਾ, ਬ- ਦੁਬਾਰਾ ਦਿਖਾਣਾ, ਦੁਬਾਰਾ। कैसे कैसे बोला था वहां पे ਜਾਕੇ? ਇੱਥੇ ਇੱਥੇ ਰੱਖਿਆ ਤੇਰੇ ਯਾਰ ਨੇ ਤੇ ਉਹ ਲੈ ਗਿਆ ਤੇ ਮੁੜ ਕੇ ਕਹਿੰਦਾ ਕੈਮਰਾ ਦੇਖਣਾ, ਕੈਮਰਾ ਹੈ ਨਾ। ਤੇ ਉਹ ਤੇਰਾ ਮਾਲਕ ਕਿਹੜਾ ਇਹਨਾਂ ਚੋਂ?
हाँ जी, हाँ जी।
ਆ- ਉਰੇ ਇਧਰਲੇ ਪਾਸੇ ਅ, ਮਾੜਾ ਦਿਖਾਈ। ਆਹ ਦੇਖ ਲਓ ਬਈ, ਅੱਜ ਕਿਹੜਾ ਮੈਨੂੰ ਲੱਗਦਾ ਦੁਨੀਆ ਦੇ ਸਾਰੇ ਮੁਲਕਾਂ ਤੋਂ ਆ ਕੇ ਇੱਥੇ ਲੋਕ ਆ ਆਂਡੇ ਲੈ ਰਹੇ ਆ। ਇਹਨਾਂ ਆਂਡਿਆਂ ਤੋਂ ਪੁੱਛ ਕੇ ਬਾਈ ਯਾਰ, ਆਂਡੇ ਲੈਣਾ, ਆਂ- ਆਂਡੇ ਪਹਿਲੀ ਵਾਰ ਲੈਣਾ ਇੱਥੇ?
ਕਿਹੜਾ ਕਿਹੜੀ ਬੰਦਾ ਨਵਾਂ ਆਇਆ ਐਤਕੀ?
ਮੈਂ ਬਾਈ ਪਹਿਲੀ
ਆਹ ਪਹਿਲੀ ਵਾਰ ਆਇਆ।
ਆ ਪਹਿਲੀ ਵਾਰ ਬਾਈ। ਫਿਰ ਤੂੰ ਅੱਜ ਆਂਡਿਆਂ 'ਚ ਖਾਸ ਦੇਖਿਆ ਤੇ ਵੀਡੀਓ ਦੇਖ ਕੇ ਆਇਆ?
ਨਹੀਂ, ਮੈਂ ਬਾਈ ਅੱਗੇ ਬੜੇ ਵਾਰੀ ਲੰਘਿਆ ਤੇ ਬਾਕੀ ਵੀਡੀਓ ਵੇਖ ਕੇ ਵੀ ਆਇਆ, ਕੋਈ ਸ਼ੱਕ ਨਹੀਂ ਇਹ ਗੱਲ 'ਚ। ਰਾਤ ਵੇਖੀ ਮੈਂ ਅੱਠ ਵਜੇ ਵੀਡੀਓ ਬਾਈ ਦੀ।
ਕਿੰਨੇ ਕਿੰਨੀਆਂ ਕਿੰਨੀਆਂ ਟਰੇਆਂ ਲੈ ਲਈਆਂ?
ਦੋ ਲੈ ਚੱਲਿਆ ਬਾਈ।
ਉਵੇਂ ਹੀ ਆ ਤੇ ਦੇ ਕੇ
ਨਹੀਂ, ਮੈਂ ਤਾਂ ਭਰਾਵਾ ਪਹਿਲਾਂ ਹੀ ਕਰਤੇ ਆ। ਲਓ ਜੀ ਬਾਈ।
ਉਹਦੇ ਵਿੱਚ ਸਾਡਾ ਮੁਲਕ ਕਿਹੜੀ ਗੱਲ ਦਾ ਮੁੱਦਾ ਬਣਾ ਲੇ, ਕੋਈ ਪਤਾ ਨਹੀਂ ਲੱਗਦਾ ਹੈ। ਸਾਢੇ ਤਿੰਨ ਸੌ ਦੀ ਇਹਨਾਂ ਦੀ ਪਲੇਟ ਹੈ, ਇੱਕੀ ਸੌ ਰੁਪਏ ਦਾ ਜਿਹੜਾ ਹੈਗਾ ਰਾਤ ਇਹਦਾ ਨੁਕਸਾਨ ਹੋਇਆ ਨਾ। ਪਰ ਅੱਜ ਆਹ ਮਾਲਕਾ ਮੁੰਡਾ ਹੈ ਨਾ, ਅਸਲ 'ਚ ਵੈਸੇ ਛੋਟੀ ਉਮਰ ਦਾ ਮੁੰਡਾ, ਸਾਡੇ ਪਿੰਡ ਗਵਾਂਢੀ ਪਿੰਡ ਦਾ ਭਾਈ। ਉਰੇ ਆ ਲਿਆਈ ਮਾਈਕ ਦੇ ਕੇ ਜਾਈ ਯਾਰ ਤੇਰਾ ਮਾੜਾ ਜਿਹਾ ਆਹ ਆਹ ਫੜਾ ਦਈਏ ਗੱਲਬਾਤ ਕਰਕੇ। ਆ ਇੱਕ ਮੈਨੂੰ ਐ ਦੱਸੋ ਵੀ ਜਿਹੜਾ ਹੈਗਾ ਬਾਈ ਪਹਿਲਾਂ ਜਿਹੜਾ ਹੈਗਾ ਚੋਰੀ ਹੋਏ ਤੁਹਾਡੇ ਆਂਡੇ, ਤਾਂ ਕੈਮਰਾ ਲਾਇਆ ਸੀ?
ਪਹਿਲਾਂ ਵੀ ਹੋਏ ਸੀ ਬਈ, ਪਹਿਲਾਂ ਇੱਕ ਵਾਰ ਕੀ ਹੋਇਆ ਸੀਗਾ, ਪਹਿਲੀ ਵਾਰ ਹੋਇਆ ਸੀ ਸਾਡੇ ਨਾਲ, ਮੁਰਗੇ ਵਢਾ ਕੇ ਗਏ ਸਾਡੇ ਤੋਂ ਦੋ ਹਜ਼ਾਰ ਰੁਪਏ ਸਾਈ ਦੇ ਕੇ ਮੁਰਗੇ ਵਢਾ ਗਿਆ ਸੀਗਾ, ਠੀਕ ਆ।
ਅੱਛਾ, ਹਾਂ ਹਾਂ, ਕਿੰਨੇ ਮੁਰਗੇ?
ਉਹ ਸੀਗੇ ਪੈਂਹਠ ਪੈਂਹਠ ਪੀਸ ਸੀਗੇ ਸਾਡੇ, ਤੇ ਉਹ ਸਾਡੇ ਕੋਲ ਗਰਮੀ ਦਾ ਟਾਈਮ ਸੀ, ਨਾ ਤਾਂ ਕਿਸੇ ਨੇ ਲਿਆ, ਨਾ ਝਟਕਾਈ ਲੈਂਦਾ ਸੀ ਤੇ ਨਾ ਕਿਸੇ ਨੇ ਲਏ ਸੀਗੇ, ਸਾਡੇ ਵੇਸਟ ਹੀ ਗਏ ਸੀ, ਚਾਰ ਚੂਰ ਵੀ ਪਾ ਲਿਆ ਸੀ ਅਸੀਂ।
ਅੱਛਾ ਅੱਛਾ ਅੱਛਾ,
ਤੇ ਬਾਅਦ ਚ ਕੀ ਹੋਇਆ, ਤੇ ਉਹ ਲੋਕ ਕਹਿਣ ਲੱਗੇ ਤਾਂ ਜਾਣ ਕੇ ਵੀਡੀਓ ਪਾਉਣ ਦੇ ਮਾਰੇ, ਪ੍ਰਮੋਸ਼ਨ ਕਰਨ ਦੇ ਮਾਰੇ ਆ ਦੇਖ ਕੇ ਉਹ ਕਰਨ ਲੱਗੇ।
ਹਾਂ
ਬਾਅਦ ਚ ਇੱਕ ਦੋ ਵਾਰ ਮੁੜ ਕੇ ਸਾਡੇ ਕੋਲ ਮੁਰਗੀਆਂ ਵੇਚਦੀ ਅਸੀਂ, ਸੇਲ ਕਰਦੇ ਜਦੋਂ ਮੁਰਗੀਆਂ ਇੱਕ ਵਾਰੀ ਰਖਾਈਆਂ ਮੁਰਗੀਆਂ ਬੰਦੇ ਨੇ ਤੇ ਮਾਰਿਆ ਗੇਰ ਤੇ ਲੰਘ ਗਿਆ।
ਹਾਂ ਹਾਂ, ਅੱਛਾ
ਤੇ ਇਹ ਥੋੜੇ ਦਿਨ ਹੋ ਗਏ, ਪੰਦਰਾਂ ਦਿਨ ਪਹਿਲਾਂ ਇੱਥੇ ਦੋ ਟਰੇਆਂ ਲਈਆਂ ਕਿਸੇ ਬੰਦੇ ਨੇ, ਗੱਡੀ ਉੱਥੇ ਠੱਲੀ ਪਰ ਕੈਮਰੇ ਤੋਂ ਪਾਸੇ ਕੈਮਰਾ ਲੱਗਿਆ ਸੀ ਉਦੋਂ, ਤੇ ਪਰ ਇੱਥੇ ਲੈ ਕੇ ਤੇ ਕੋਈ ਭਈਏ ਨੂੰ ਉਹਦਾ ਗੱਡੀ ਵਿੱਚ ਰੱਖਦੇ ਡਿੱਗੀ ਦੇ ਪਿੱਛੇ ਦੋ ਟਰੇਆਂ ਰੱਖਦੀਆਂ, ਉਹ ਭਈਏ ਨੂੰ ਉਹਦਾ ਮੈਂ ਕਰਤੇ ਮਾਰਿਆ ਗੇਰ ਉਹਨੇ ਭਜਾ ਤੀ।
ਅੱਛਾ ਅੱਛਾ, ਹਾਂ।
ਤੇ ਕੱਲ ਆਹ ਹੋ ਗਈ
ਮਤਲਬ ਇਹ ਆ ਵੀ ਭਾਈ ਇਹ ਬੰਦਾ ਕਹਿੰਦਾ ਮੈਂ ਦੁਖੀ ਹੋ ਕੇ ਰੱਖਿਆ, ਪਹਿਲਾਂ ਮੇਰੇ ਪੈਂਹਠ ਕੁੱਕੜ ਵਢਾ ਗਿਆ ਐਵੇਂ। ਆਹ ਦੇਖ ਲਓ, ਅੱਜ ਕੱਲ ਤਾਂ ਪਹਿਲਾਂ ਪੁੱਛ ਕੇ ਦੱਸਦੇ ਆ ਵੀ ਹੋ ਗਏ ਤੇ ਨਹੀਂ ਹੋਏ।
ਹੋ ਗਈ।
ਇਹ ਕਹਿੰਦਾ ਯਾਰ ਪਹਿਲਾਂ ਮੇਰੇ ਪੈਂਹਠ ਕੁੱਕੜ ਖਾ ਗਿਆ ਕੋਈ, ਫਿਰ ਦੋ ਟਰੇਆਂ ਤੇ ਕੱਲ ਵਾਲਾ ਛੇ, ਉਹਦੀ ਮਾੜੀ ਕਿਸਮਤ ਕਹਿ ਲਓ ਜਦ ਥੋੜਾ ਜਿਹਾ ਤੇਜ਼ੀ ਕਰ ਗਿਆ। ਇੰਨੇ ਆਂਡੇ ਪਹਿਲਾਂ ਵੀ ਵਿਕਦੇ ਟਰੇਆਂ 'ਚ। ਇੱਕ ਗੱਲ ਤਾਂ ਹੈਗਾ ਪਤੰਦਰਾਂ ਨੇ ਉਹਨਾਂ ਨੇ ਵੀ ਕਸਰ ਨਹੀਂ ਛੱਡੀ ਸੀ, ਛੇ ਟਰੇਆਂ 'ਚ ਇੱਕ ਸੌ ਅੱਸੀ ਆਂਡੇ ਮੈਨੂੰ ਤਾਂ ਆਂਡੀਆਂ ਗੁਆਂਢੀਆਂ ਨੂੰ ਵੀ ਖਵਾਉਣੇ ਹੋਣੇ ਨਾ।
ਹਾਂ ਬਈ ਕਈ ਲੈ ਜਾਂਦੇ ਆ ਯਾਰ ਬਈ, ਆਪਾਂ ਐਵੇਂ ਕਹੀਏ ਲੈ ਵੀ ਜਾਂਦੇ ਆ, ਤਾਂ ਇਕੱਠੇ ਹੋ ਗਏ ਜਦੋਂ ਆਂਢੀ ਗੁਆਂਢੀ।
ਅੱਜ ਫਿਰ ਕਿਹੜੇ ਕਿਹੜੇ ਖਬਰਾਂ ਵਾਲੇ ਆ ਗਏ ਤੇਰੇ ਕੋਲੇ, ਮੈਨੂੰ ਉਹ ਵੀ ਦੱਸ।
ਅੱਜ ਤਾਂ ਸਾਰੇ ਹੀ ਆ ਗਏ ਬਈ, ਸਾਰੇ ਹੀ ਆ ਗਏ ਤੁਹਾਡੇ ਸਾਹਮਣੇ ਬੈਠੇ।
ਹੈਂ, ਆਧੇ ਆਧੇ ਤਾਂ ਤੂੰ ਹੀ ਹਜੇ ਵੀ ਦੇਖੀ ਜਾਂਦੇ ਆ ਬਾਈ। ਇਹ ਗੱਲ ਹੈਗੀ ਆ, ਇਹ ਮੰਨ ਲੈ ਕਿ ਤੂੰ ਐਡਾ ਵੱਡਾ ਮੁੱਦਾ ਸਮਝ ਕੇ ਜਿਹੜਾ ਹਿਸਾਬ ਨਾਲ, ਕਿਉਂਕਿ ਮੈਂ ਤੇਰੇ ਗੁਆਂਢੀ ਪਿੰਡ ਦਾ, ਮੈਂ ਤਾਂ ਸੋਚਿਆ ਵੀ ਚੱਲ ਹਜੇ ਛੋਟਾ ਮੁੱਦਾ, ਜਿਹੜੇ ਹਿਸਾਬ ਨਾਲ ਇੰਨੇ ਇੰਨੇ ਦੂਰੋਂ ਪੱਤਰਕਾਰ ਹੈ ਆ, ਇਹ ਮੁੱਦੇ ਨੂੰ ਕਿੱਡਾ ਗੰਭੀਰ ਸਮਝਦਾ ਤੂੰ?
ਹਾਂਜੀ ਨਹੀਂ ਕੋਈ ਬਾਹਲਾ ਵੱਡਾ ਨਹੀਂ ਸੀ ਮੇਰੇ ਹਿਸਾਬ ਨਾਲ ਤਾਂ, ਜਦੋਂ ਬਣ ਗਿਆ ਜਿਹੜੇ ਹਿਸਾਬ ਨਾਲ, ਪਰ ਮੁੱਦਾ ਤਾਂ ਸੀਗਾ ਹੀ, ਪਰ ਬੇਈਮਾਨੀ ਕੀਤੀ ਹੈ ਕਿਸੇ ਨੇ ਯਾਰ ਬਾਈ ਯਾਰ, ਉਹ ਤਾਂ ਗਲਤ ਗੱਲ ਹੀ ਹੈ ਨਾ ਕਿ ਐਵੇਂ ਬਿਨਾਂ ਕੰਮ।
ਹਾਂ, ਮਤਲਬ ਇੱਕ ਗੱਲ ਹੈਗੀ ਆ ਵੀ ਭਾਈ ਇਹਨੂੰ ਤੁਸੀਂ ਚੰਗਾ ਸਮਝੋ ਮਾੜਾ ਸਮਝੋ, ਜਿਹੜਾ ਫੜਿਆ ਗਿਆ ਉਹ ਚੋਰ ਆ। ਬਸ ਜਿਹੜੇ ਹਿਸਾਬ ਨਾਲ ਹੁਣ ਮੰਨ ਲਓ ਉਹਦੀ ਇੰਨੀ ਲਾਹ ਪਾ ਹੋਈ ਨੇ, ਇੰਨੀ ਕੁ ਬਣਦੀ ਆ ਤੇ ਬਹੁਤ ਹੋ ਗਈ ਹੁਣ ਤੇਰੇ ਹਿਸਾਬ ਨਾਲ।
ਹਾਂਜੀ ਹਾਂਜੀ ਨਹੀਂ ਹੁਣ ਬਹੁਤ ਹੋ ਗਈ ਬਈ ਯਾਰ ਬਸ।
ਤੈਨੂੰ ਕਿੰਨੇ ਵਜੇ ਫੋਨ ਆ ਗਿਆ ਸੀ ਬਈ ਰਾਤ ਉਹਦਾ?
ਮੈਂ ਬਈ ਕੈਮਰੇ ਤੇ ਹੀ ਬੈਠਾ ਸੀਗਾ ਉਦੋਂ, ਮੈਂ ਪਹਿਲਾਂ ਫੋਨ ਤੇ ਗੱਲ ਕਰੀ ਜਾਂਦਾ ਸੀ ਬਈ ਇਹ ਨਾ, ਤੇ ਕੁਦਰਤੀ ਉਧਰੋਂ ਉਹ ਰੁਕ ਗਏ ਇੱਥੇ ਆ ਕੇ।
ਹਾਂ, ਠੀਕ ਹੈ,
ਰੁਕ ਗਏ ਜਦੋਂ ਤੇ ਮੈਂ ਫੋਨ ਇਹਨੂੰ ਮੈਂ ਕਿਹਾ ਚੱਲ ਕਸਟਮਰ ਨੂੰ ਤੋਰ ਦੇ ਪਹਿਲਾਂ, ਬਾਅਦ ਚ ਗੱਲ ਕਰਦੇ ਹਾਂ ਆਪਾਂ।
ਹਾਂ,
ਇਹਨੇ ਫੋਨ ਆਈ ਸਾਈਡ ਤੇ ਰੱਖਤਾ, ਇਹਦਾ ਫੋਨ ਵੀ ਸਾਈਡ ਤੇ ਪਿਆ ਉੱਥੇ।
ਅੱਛਾ।
ਤੇ ਫੋਨ ਜਦੋਂ ਸਾਈਡ ਤੇ ਰੱਖਤਾ ਤੇ ਇਹਨੂੰ ਮੈਂ ਗੱਲ ਕੀਤੀ, ਤੇ ਮੈਂ ਕਿਹਾ ਤੂੰ ਕਸਟਮਰ ਤੋਰ, ਇਹਨਾਂ ਨਾਲ ਗੱਲਾਂ ਕੀਤੀਆਂ। ਉਹਦਾ ਕਿ ਪਹਿਲਾਂ ਤਿੰਨ ਟਰੇਆਂ ਪਈਆਂ ਸੀ ਇੱਥੇ ਸਾਡੇ ਕੋਲ, ਤਿੰਨ ਟਰੇਆਂ ਦੇ ਵਿੱਚੋਂ ਇੱਕ ਚੌਥੀ ਟਰੇ ਚੋਂ ਅੰਡੇ ਘੱਟ ਸੀ।
ਅੱਛਾ।
ਇਹਨੂੰ ਆਦਾ ਕਿ ਅਸੀਂ ਤਾਂ ਚਾਰ ਪੰਜ ਟਰੇਆਂ ਲੈਣੀਆਂ, ਤੂੰ ਹੋਰ ਲਿਆ ਟਰੇਆਂ।
ਅੱਛਾ,
ਤੇ ਇਹ ਚੱਕ ਉਹਨੇ ਹੱਥ ਜਾ ਪਾਇਆ ਐ, ਪਰ ਰੱਬ ਜਾਣੇ ਵੀ ਜਾਣ ਕੇ ਕੀਤਾ ਇਹ ਕੀ ਕੀਤਾ। ਉਹ ਇੱਧਰ ਜਾੜਾ ਉਹਦੇ ਨੂੰ ਕੋਈ ਬਾਈਕ ਤੇ ਇੱਥੇ ਕਸਟਮਰ ਆ ਗਿਆ।
ਹਾਂ
ਹੋ ਸਕਦਾ ਸੀ ਉਹ ਉਹਦੀ ਚੱਕ ਲੈਂਦਾ, ਹੋ ਸਕਦਾ ਵੀ ਕੁਛ ਵੀ ਲਾ ਲਓ ਯਾਰ ਬਈ, ਹਨਾ।
ਹਾਂ, ਥੋੜਾ ਹਾਂ ਵੀ ਉਹਦਾ ਮਨ ਪਹਿਲਾਂ ਬੇਈਮਾਨ ਸੀ।
ਹਾਂ, ਪ- ਪਹਿਲਾਂ ਵੀ, ਕਿਉਂਕਿ ਉਹ ਪਹਿਲਾਂ ਵੀ ਡਰਾਈਵ ਪਹਿਲਾਂ ਕਨੈਕਟਰ ਸਾਈਡ ਬੈਠਾ ਸੀ, ਮੁੜ ਕੇ ਡਰਾਈਵਰ ਸਾਈਡ ਬੈਠਾ ਬਾ- ਬਾਅਦ ਚ ਵੀ ਬੰਦਾ ਇਹ।
ਅੱਛਾ ਅੱਛਾ ਅੱਛਾ, ਗੱਡੀ ਫਿਰ ਬਾਅਦ ਚਲਾ ਕੇ ਆਪ ਲੈ ਗਿਆ।
ਹਾਂ, ਬਾਅਦ ਚੋਂ, ਹਾਂ, ਡਰਾਈਵਰ ਸਾਈਡ ਬੈਠਾ ਉਹ।
ਕਿੰਨੇ ਬੰਦੇ ਸੀ ਕੁੱਲ ਪਤਾ?
ਉਹ ਪਿੱਛੇ ਲੇਡੀ ਬੈਠੀ ਇੱਕ ਤਾਂ ਮੈਂ ਨਾ।
ਅੱਛਾ, ਬੁੜੀ ਵੀ ਨਾਲ ਸੀ।
ਹਾਂ ਹਾਂ ਹਾਂ।
ਤੁਸੀਂ ਦੇਖ ਲਓ ਯਾਰ, ਇਹ ਤਾਂ ਫਿਰ ਨਜਾਇਜ਼ ਹੀ ਮਾੜਾ, ਜੇ ਤੁਸੀਂ ਸਾਹਿਬ ਦੇ ਪਰਿਵਾਰ ਨੂੰ ਵੀ ਦੱਸ ਰਹੇ ਹੋ ਵੀ ਆਪਾਂ ਬੇਈਮਾਨੀ ਨਾ ਕਰਨਾ, ਫਿਰ ਤਾਂ ਮੁੱਦਾ ਬਣਦਾ।
ਪਰ ਉਹ ਬੰਦਾ ਹੁਣ ਐਂ ਕਹਿ ਗਿਆ ਬਾਈ ਯਾਰ ਮੈਥੋਂ ਆਦਾ ਸਕੈਨਰ ਚ ਨਹੀਂ ਹੋਏ ਕਿ ਵੀ ਮੈਂ ਮੁੜ ਕੇ ਆਇਆ ਸੀ ਜ਼ਰੂਰੀ ਯਾਰ।
ਹਾਂ, ਤੇ ਉਹ ਕਿ ਥੋੜਾ ਥੋੜਾ ਬੰਦ ਸੀਗਾ ਅੱਡਾ,
ਹਾਂ ਹਾਂ ਹਾਂ, ਇਹ ਆਦਾ ਤੁਹਾਡਾ ਅੱਡਾ ਬੰਦ ਆ।
ਭਰਾਵਾ ਲੋਕ ਆ ਬੇਈਮਾਨ।
ਤੇ ਫਿਰ ਸੱਚੀ ਮੁੱਚੀ ਬੰਦ ਸੀ। ਭਈਆ ਕਹਿੰਦਾ ਮੈਂ ਦਸ ਵਜੇ ਤੱਕ ਇੱਥੇ ਹੁੰਦਾ।
ਨਹੀਂ, ਉਹ ਇੱਕ ਘੰਟਾ ਕੁ ਤਾਂ ਲੱਗਿਆ ਰਿਹਾ ਬਾਈ, ਘੰਟਾ ਡੇਢ ਘੰਟਾ ਤਾਂ ਬੈਠਾ ਰਿਹਾ। ਸਾਡੇ ਕੋਲ ਕੈਮਰੇ 'ਚ ਰਿਕਾਰਡਿੰਗ ਆ। ਅੱਠ ਅੱਠ ਵਜੇ ਤੱਕ ਬੈਠਾ ਰਿਹਾ ਇਹ ਭਈਆ ਭਈਆ ਬੈਠਾ ਰਿਹਾ, ਇੱਥੇ ਹੀ ਬੈਠਾ ਰਿਹਾ।
ਕੌਣ ਭਈਆ ਬੈਠਾ ਤੇ ਬੰਦਾ ਉਹ ਅੱਠ ਵਜੇ ਤੱਕ ਨਹੀਂ ਆਇਆ।
ਹਾਂ, ਅੱਠ ਵਜੇ ਤੱਕ ਨਹੀਂ ਆਇਆ। ਇਦੋਂ ਬਾਅਦ ਸਾਢੇ ਕੁ ਨੌ ਵਜੇ ਮੈਨੂੰ ਰਾਜਵੀਰ ਦਾ ਪਹਿਲਾ ਫੋਨ ਆਇਆ, ਆਦਾ ਕਿ ਬੰਦਾ ਦਾ ਲੱਗਦਾ ਫੜਿਆ ਗਿਆ ਆਦਾ ਅੱਗੇ।
ਹਾਂ ਹਾਂ
ਤੇ ਮੈਂ ਕਿਹਾ ਠੀਕ ਆ। ਮੁੜ ਕੇ ਸਾਡੇ ਪਿੰਡ ਚੋਂ ਕਿਸੇ ਬੰਦੇ ਦਾ ਫੋਨ ਆਇਆ ਮੈਨੂੰ, ਮੈਨੂੰ ਆਦਾ ਕਿ ਐਂ ਕਰਕੇ ਯਾਰ ਤੇਥੋਂ ਆਂਡੇ ਉਂਡੇ ਲੈ ਕੇ।
ਹਾਂ
ਮੈਂ ਕਿਹਾ ਬਾਈ ਯਾਰ ਹੁਣ ਤਾਂ ਬੰਦਾ ਵੀਡੀਓ ਵੇਖ ਕੇ ਆਇਆ, ਮੈਂ ਕਿਹਾ ਉਹ ਨਹੀਂ ਆਇਆ ਬੰਦਾ ਮੋੜਨਾ, ਮੈਂ ਤੜਕੇ ਚੱਲ ਆਪਾਂ ਗੱਲ ਕਰ ਲਾਂਗੇ।
ਹਾਂ ਹਾਂ
ਮੈਨੂੰ ਕੀ ਪਤਾ ਇੰਨੀ ਵੀਡੀਓ ਵਾਇਰਲ ਹੋ ਜੂਗੀ, ਮੈਂ ਤਾਂ ਇੱਕ ਆਪਦੇ ਪੇਜ ਤੋਂ ਹੀ ਪਾਈ ਸੀਗੀ।
ਹਾਂ, ਅੱਛਾ।
ਹਾਂ, ਉਹ ਉੱਥੇ ਜਾ ਕੇ ਕੇ ਸਾਰੇ ਨੇ ਵਾਇਰਲ ਹੋ ਗਈ ਬਈ।
ਆਹ ਬੰਨਣੀ ਆ ਬਾਈ ਜਿਹੜੀ ਮੈਂ।
ਤੇ ਉਦੋਂ ਬਾਅਦ ਹੁਣ ਫਿਰ ਅੰਤ ਤੇ ਤੁਹਾਡਾ ਕੀ ਸਮਝੌਤਾ ਨਿਬੜਿਆ ਹੁਣ?
ਉਹ ਆਦਾ ਬਾਈ ਯਾਰ ਪੈਸੇ ਦੇ ਗਿਆ ਬਾਈ, ਇਹਨੂੰ ਗਲਤੀ ਮੰਨ ਗਿਆ ਆਪਦੀ ਯਾਰ।
ਉਹ ਵੀਰੇ
ਅੱਛਾ,
ਹਾਂ, ਉਹ ਆਦਾ ਮੈਂ ਪੈਸੇ ਦੇਣੇ।
ਕਿੰਨੇ ਹੀ ਦੇ ਆ ਇਹ?
ਹੁਣ ਮਤਲਬ ਕਿ ਮੁੱਦਾ ਮੈਂ ਕਹਣਾ
ਹਾਂ, ਸਾਢੇ ਤਿੰਨ ਸੌ ਦੀ।
ਦੋ ਦੇ ਦੇ ਯਾਰ, ਛੇ ਸੌ ਲੈ ਲਾ।
ਇਹ ਯਾਰ, ਉਹ ਯਾਰ ਇੱਕ ਮਿੰਟ ਮੇਰੇ ਮਰ ਗਿਆ ਖੜ ਜਾ, ਐ ਤਾਂ ਮੁਫਤ ਚ ਵੀ ਲੈ ਜਾਂਦਾ ਤੂੰ। ਇੱਕ ਮਿੰਟ ਮੇਰੀ ਛੇ ਟਰਿਆਂ ਦੂਜੂ ਦਿੰਦਾ। ਹੁਣ ਐ ਦੱਸ ਵੀ ਹੁਣ ਤੇਰਾ ਨਿਬੜ ਗਿਆ ਕੰਮ ਤੇ ਇਹ ਚੱਲਿਆ ਹੈ।
ਹਾਂਜੀ, ਨਿਬੜ ਗਿਆ, ਨਿਬੜ ਗਿਆ ਬਈ। ਹਾਂ, ਨਿਬੜ ਹਾਂ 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 ਹੁਣ ਹੁਣ ਬੰਦ।
ਹੁਣ ਮੁੱਦਾ ਬੰਦ ਕਰ ਦਈਏ, ਪੰਜਾਬ ਦੇ ਲੋਕਾਂ ਨੂੰ ਕਹਿ ਦਈਏ ਤੇ ਚੱਲੀ ਜਾਣ ਦੇਗੇ ਕੰਮ ਹੈ,
ਨਹੀਂ ਨਹੀਂ ਨਹੀਂ, ਹੁਣ ਬੰਦ ਕਰਨਾ ਚਾਹੀਦਾ ਯਾਰ, ਬਹੁਤ ਹੋ ਗਿਆ ਬਾਈ ਯਾਰ, ਚੱਲ ਉਹਨਾਂ ਦਾ ਵੀ।
ਕਰੇ ਦੱਸ ਫਿਰ।
ਬਹੁਤ ਹੋ ਗਿਆ।
ਹਾਂ ਹਾਂ ਹਾਂ,
ਹਾਂ ਭਾਈ,
ਸੋ ਭਾਈ ਜਿਹੜਾ ਹੈਗਾ ਇਦਾਂ ਗੱਲ ਸਾਰੀ ਦੀ ਸਾਰੀ ਆ, ਬਾਈ ਨੂੰ ਤੋਰ ਯਾਰ, ਕਿਤੇ ਮੁੜ ਕੇ ਨਾ ਤੇਰੇ ਹੋਰ ਹੋ ਜਾਏ।
ਹਾਂਜੀ ਹਾਂਜੀ।
ਠੀਕ ਆ, ਮਾੜਾ ਪਿੱਛੇ ਹੋ ਕੇ ਦਿਖਾ ਕੇ।
ਕਿੰਨੇ ਦੀ ਫਿਰ ਲਾਣੇ ਤੈਨੂੰ?
ਸੋ ਭਾਈ ਇਹ ਮੁੱਦਾ ਸੀਗਾ ਅਸਲ ਦੇ ਵਿੱਚ, ਇਹ ਬਰਾੜ ਦੇਸੀ ਪੋਲਟਰੀ ਫਾਰਮ ਹੈ, ਪਿੰਡ ਭਲਾਈਆਣਾ, ਮੁਕਤਸਰ ਬਠਿੰਡਾ ਰੋਡ ਤੇ ਸਥਿਤ ਹੈ। ਕਹਿੰਦਾ ਸਾਡੇ ਪਹਿਲਾਂ ਵੀ ਯਾਰ ਕੁੱਕੜ ਜਿਹੜੇ ਹੈਗੇ ਵਢਾ ਕੇ ਕੋਈ ਲੈਣ ਨਹੀਂ ਆਇਆ। ਉਸ ਤੋਂ ਬਾਅਦ ਅਸੀਂ ਆਂਡੇ ਲਿਆਂਦੇ ਤੇ ਮੰਨ ਲਾ ਆਂਡੇ ਵਢਾ ਗਿਆ ਤੇ ਆਂਡੇ ਨਹੀਂ ਕੋਈ ਜਿਹੜਾ ਹੈਗਾ ਜਿਹੜਾ ਚੱਕ ਕੇ ਭੱਜ ਗਿਆ। ਮੇਰੀ ਵੀ ਜ਼ਬਾਨ ਥੋੜੀ ਜਿਹੀ ਉਲਟ ਜਾਂਦੀ ਹੈ ਨਾ, ਪਰ ਇੱਕ ਗੱਲ ਮੈਂ ਸਮਝਦਾ ਵੀ ਮੁੱਦਾ ਬਹੁਤ ਜਿਹੜੇ ਹਿਸਾਬ ਨਾਲ ਪੰਜਾਬ 'ਚ ਭਖਿਆ, ਇਹਦਾ ਮਤਲਬ ਕਿ ਕੋਈ ਮੁੱਦਾ ਕਦੋਂ ਵੀ ਵਾਇਰਲ ਹੋ ਸਕਦਾ। ਠੀਕ ਆ, ਕਈ ਵਾਰੀ ਚੰਗੀਆਂ ਗੱਲਾਂ ਜਿਹੜੀਆਂ ਹੈਗੀਆਂ ਉਹ ਘੱਟ ਦਿਖਾਈਆਂ ਜਾਂਦਾ, ਪਰ ਇੱਥੋਂ ਪਤਾ ਲੱਗਦਾ ਨੈਗੇਟਿਵਿਟੀ ਸਾਡੇ ਦੇਸ਼ਾਂ ਲੋਕਾਂ 'ਚ ਦੇਖਣੀ ਪਸੰਦ ਕਰਦੇ ਆ, ਲੋਕ ਸੁਣਨੀ ਪਸੰਦ ਕਰਦੇ ਆ, ਕਿਸੇ ਦੀ ਕਿਰਦਾਰ ਕੁਸ਼ੀ ਜਿਹੜੀ ਹੈਗੀ ਆ ਖਤਮ ਹੋਣੀ ਵੀ ਪਸੰਦ ਕਰਦੇ ਆ। ਹਾਂ, ਤੁਸੀਂ ਇਹ ਕਹਿ ਸਕਦੇ ਹੋ ਵੀ ਭਾਈ ਉਹ ਜ਼ਰੂਰ ਹੈ, ਇਹੋ ਜਿਹੀਆਂ ਘਟਨਾਵਾਂ ਪੰਜਾਬ ਦੇ ਹਰ ਕੋਨੇ 'ਚ ਹਰ ਸ਼ਹਿਰ 'ਚ ਹੋ ਰਹੀਆਂ। ਹਾਂ, ਜਿਹੜਾ ਕੈਮਰੇ 'ਚ ਆ ਗਿਆ ਉਹ ਚੋਰ ਹੈ, ਤੇ ਜਿਹੜੇ ਮੈਨੂੰ ਲੱਗਦਾ ਦੇਖਣ ਵਾਲਿਆਂ 'ਚ ਬਥੇਰਿਆਂ ਨੇ ਇਹੋ ਜਿਹਾ ਕੁਝ ਕਰਦੇ ਆ, ਕਿਤੇ ਮਾੜਾ ਜਿੰਨਾ ਕਿਸੇ ਤੋਂ ਦਾ ਲੱਗਦਾ ਹੈ ਨਾ ਉਹ ਕਰਦੇ ਹੀ ਆ। ਪਰ ਸਾਡੇ ਇਹ ਮੰਨਣਾ ਪੈਣਾ, ਸਾਡੇ ਅ, ਲੋਕ ਇੰਨੇ ਇਮਾਨਦਾਰ ਨਹੀਂਗੇ ਜਿੰਨੇ ਅਸੀਂ ਉੱਤੋਂ ਅ, ਜਿਹੜਾ ਹੈਗਾ ਬਣ ਕੇ ਦਿਖਾਉਣੇ ਆ। ਸੋ ਬਣੇ ਰਹੋ Gurpreet kotli ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।